ਹਾਂਜੀ, ਸਤਿ ਸ੍ਰੀ ਅਕਾਲ, ਮੈਂ ਤੁਹਾਡਾ ਵੀਰ ਕੁੱਕੜ ਜੋਧਪੁਰ ਵਾਲਾ। ਇਸ ਟਾਈਮ ਆਪਾਂ ਆਪਦੇ ਖੇਤ, 8:30 ਹੋ ਗਏ ਹਨਾ, ਸੂਰਜ ਹਜੇ ਚੜ੍ਹਦੇ ਆ। ਆ ਤੁਹਾਡਾ ਭਰਾ ਕੁੱਕੜ ਆਪਦੀ ਮੋਟਰ ਤੇ, ਠੀਕ ਆ, ਤੇ ਆਪਦੀ ਪੈਲੀ 'ਚ ਹਨਾ। ਆਹ ਦੇਖੋ ਕਣਕ। ਜਦੋਂ ਸੁਬਾਹ ਸੁਬਾਹ ਕਿਸਾਨ ਭਰਾ ਆਪਦੇ ਖੇਤ 'ਚ ਆਉਂਦਾ ਹਨਾ, ਤੇ ਆਪਦੀ ਚੰਗੀ ਸੋਹਣੀ ਫਸਲ ਦੇਖ ਕੇ, ਠੀਕ ਆ, ਕਿੰਨਾ ਦਿਲ ਸਕੂਨ ਆਉਂਦਾ ਦਿਲ ਨੂੰ ਹਨਾ। ਆਪਾਂ ਹਰੇਕ ਕਿਸਾਨ ਭਰਾ ਤੜਕੇ ਕੋਈ ਤੁਰ ਕੇ ਆਉਂਦਾ, ਕੋਈ ਮੋਟਰਸਾਈਕਲ ਤੇ, ਕੋਈ ਸਾਈਕਲ ਤੇ, ਕੋਈ ਕਿਵੇਂ ਆਉਂਦਾ ਤੜਕੇ ਜਦੋਂ ਆਪਦੀ ਸੋਹਣੀ ਫਸਲ ਦੇਖ ਕੇ। ਆ ਦੇਖ ਲਓ ਕਿੰਨੀ ਸੋਹਣੀ ਕਣਕ ਖੜ੍ਹੀ ਆ ਨਾ, ਪਰਮਾਤਮਾ ਮਿਹਰ ਕਰੇ ਹਨਾ। ਆ ਦੇਖ ਲਓ, ਤੇ ਤੰਦਰੁਸਤੀਆਂ ਬਖਸ਼ੇ ਹਨਾ, ਚੰਗੇ ਥਾਂ ਤੇ ਲੱਗੇ ਹਨਾ, ਚੰਗੇ ਜੀਵ ਜੰਤੂ ਦੇ ਮੂੰਹ 'ਚ ਪਵੇ ਹਨਾ, ਜਦੋਂ ਫਲ ਤੇ ਆਵੇ ਤੇ ਕਿੰਨਾ ਦਿਲ ਦਾ ਸਕੂਨ ਮਿਲਦਾ। ਕਮੈਂਟ ਕਰਕੇ ਦੱਸਣਾ ਵੀ ਤੜਕੇ ਤੜਕੇ ਆਪਦੀ ਪੈਲੀ 'ਚ ਤੇ ਆਪਦੇ ਖੇਤ 'ਚ ਕਿਸਾਨ ਭਰਾ ਹਨਾ, ਤੇ ਕੌਣ ਕੌਣ ਗੇੜਾ ਮਾਰ ਕੇ ਆਉਂਦਾ ਹਨਾ। ਆਪਾਂ ਤਾਂ ਤੜਕੇ ਜਮਾਂ ਉੱਠ ਕੇ ਗੁਰੂ ਘਰ ਜਾ ਕੇ ਹਨਾ ਗੇੜਾ ਮਾਰਦੇ ਹਾਂ ਜ਼ਰੂਰ, ਸੋਹਣਾ ਦਿਲ ਨੂੰ ਸਕੂਨ ਮਿਲਦਾ। ਤੇ ਤੁਹਾਡਾ ਭਰਾ ਕੁੱਕੜ, ਠੀਕ ਆ। ਆ ਜਾ ਓਏ, ਆ ਜਾ, ਉਰੇ ਆ, ਆ ਜਾ ਉਰੇ, ਆ ਜਾ ਪੁੱਤ, ਆ ਜਾ। ਆਪਣਾ ਜਾਨਵਰ, ਆ ਜਾ ਉਰੇ, ਆ ਜਾ। ਇਹ ਵੀ ਨਾਲ ਖੇਤ ਗੇੜਾ ਮਾਰਦਾ ਹਨਾ, ਆ ਜਾ, ਠੀਕ ਆ। ਤੇ ਆਪਣਾ ਮੋਟਰ ਤੇ ਕਮੈਂਟ ਕਰਕੇ ਦੱਸਣਾ, ਠੀਕ ਹੈ ਜੀ, ਜ਼ਰੂਰ। ਧੰਨਵਾਦ ਸਾਰਿਆਂ ਦੇ। ਮੇਰੀਆਂ ਵੀਡੀਓਆਂ ਸ਼ੇਅਰ ਵੀ ਕਰ ਦਿਆ ਕਰੋ ਵੀਰ ਬਣ ਕੇ, ਤੇ ਕਮੈਂਟ ਕਮੁੰਟ ਵੀ ਕਰ ਦਿਆ ਕਰੋ, ਠੀਕ ਆ। ਧੰਨਵਾਦ ਜਿਹੜੇ ਆਪਾਂ ਨੂੰ ਇੰਨਾ ਪਿਆਰ ਦਿੰਦੇ ਆ ਹਨਾ, ਧੰਨਵਾਦ ਜੀ।